ਰਾਜਾ ਸੀਗਾ ਕਹਿੰਦੇ ਵੀ, ਤੇ ਇੱਕ ਉਹਦਾ ਮੁੰਡਾ ਸੀਗਾ। ਉਹ ਰਾਜਾ ਕਹਿੰਦਾ ਆਪਦੇ ਮੁੰਡੇ ਨੂੰ, ਕਹਿੰਦਾ ਵੀ ਸ਼ੇਰਾ, ਤੈਂ ਮੈਨੂੰ ਕਿਸੇ ਲੋਟ ਆ, ਕਹਿੰਦਾ ਉਹ ਲੱਥ ਨਿਕਲ ਗਿਆ ਉਹ।
ਹੂੰ।
ਰਾਜੇ ਦਾ ਜਿਹੜਾ ਮੁੰਡਾ ਸੀ ਉਹ ਲੱਥ ਜਿਹਾ ਤੀ ਯਾਰ। ਉਹ ਕਹਿੰਦਾ ਵੀ ਚੱਲ ਜੇ ਤਾਂ ਮੈਨੂੰ ਕੰਮ ਧੰਦਾ ਨਹੀਂ ਕਰਦਾ ਹਨਾ, ਵੀ ਤੂੰ ਮੈਨੂੰ ਚੰਗਾ ਕਹਾ ਦੀ ਕਿਸੇ ਹਿਸਾਬ ਨਾਲ। ਤੇ ਉਹ ਕਹਿੰਦਾ ਵੀ ਮੈਨੂੰ ਤੂੰ ਚੰਗਾ ਕਹਾ ਦੀ। ਉਹ ਕਹਿੰਦਾ ਵੀ ਠੀਕ ਆ ਚੱਲ। ਐ ਚਲੋ ਚੱਲ ਚਲੋ ਚੱਲ ਭਾਈ, ਰਾਜਾ ਇੱਕ ਦਿਨ ਮਰ ਗਿਆ। ਮਰਿਆ ਹੋਇਆ ਉਹ ਆਪਦੇ ਸਿੰਘਾਸਨ ਤੇ ਬਹਿ ਗਿਆ। ਰਾਜੇ ਦਾ ਮੁੰਡਾ ਬੈਠਾ ਹੋਇਆ, ਉਹ ਕਹਿੰਦਾ ਵੀ ਬਹਿ ਗਿਆ, ਸਾਰੀ ਪਰਜਾ ਸਾਰਾ ਕੁਛ ਆਪਦੇ ਹੱਥ 'ਚ ਲੈ ਲਿਆ ਰਾਜ ਭਾਗ। ਉਹਨੇ ਸੋਚਿਆ, ਵੱਡੇ ਵੱਡੇ ਜਿਹੜੇ ਵਜ਼ੀਰ ਸੀ ਉਹਦੇ ਲਵੇ ਲਾਉਣੇ, ਉਹ ਕਹਿੰਦਾ ਵੀ ਆਪਾਂ ਐਂ ਕਰੋ, ਅੱਜ ਤੋਂ ਬਾਅਦ ਰਾਜ ਭਾਗ ਸਾਰਾ ਮੇਰੇ ਹੱਥ 'ਚ ਆ। ਅੱਜ ਤੋਂ ਬਾਅਦ ਕਹਿੰਦਾ ਜਿਹੜੇ ਕਬਰਾਂ ਦੇ ਵਿੱਚ ਮੁਰਦੇ ਦੱਬੇ ਜਾਣਗੇ ਵੀ ਉਹਨਾਂ 'ਤੇ ਤੁਸੀਂ ਗੌਰ ਰੱਖਣੀ ਆ। ਹੂੰ ਉਹ ਵਜ਼ੀਰ ਕਹਿੰਦੇ ਵੀ ਜਿਹੜਾ ਰਾਜੇ ਦੇ ਮੁੰਡੇ ਨੂੰ ਕਹਿੰਦੇ ਵੀ ਅੱਗੇ ਜਿਹੜਾ ਤੇਰਾ ਪਿਓ ਸੀਗਾ ਉਹ ਮੁਰਦਿਆਂ ਦੇ ਮੂੰਹ ਦੇ ਵਿੱਚੋਂ ਪੈਸੇ ਕੱਢ ਲਿਆਉਂਦਾ ਸੀ। ਉਹ ਕਹਿੰਦਾ ਵੀ ਠੀਕ ਆ। ਉਹ ਕਹਿੰਦਾ ਵੀ ਅੱਜ ਤੋਂ ਬਾਅਦ ਤੁਸੀਂ ਨਿਗਾਹ ਰੱਖਣੀ ਵੀ ਕਿਹੜੇ ਘਰ ਦਾ ਕਿਹੜਾ ਬੰਦਾ ਮਰ ਗਿਆ, ਲਿਸਟ ਤਿਆਰ ਕਰ ਲਓ। ਉਹਨਾਂ ਨੇ ਕੀ ਕੀਤਾ ਭਾਈ, ਉਹਨਾਂ ਨੇ ਲਿਸਟ ਤਿਆਰ ਕਰ ਲਈ। ਵਜ਼ੀਰ ਨੇ ਕਰੀ ਹੋਈ ਲਿਸਟ ਤਿਆਰ। ਜਦੋਂ ਬ- ਬੰਦਾ ਮਰਿਆ ਕਰੇ ਉਹ ਕਬਰਾਂ 'ਚ ਦੱਬਿਆ ਕਰਨ। ਉਹਨੇ ਕੀ ਕਰਿਆ ਭਾਈ, ਕਬਰਾਂ ਪਟਾ ਲਈਆਂ। ਕਬਰਾਂ ਪਟਾ ਕੇ ਬੰਦੇ ਕੱਢ ਲਏ। ਉਹਦਾ ਪੈਸੇ ਕੱਢਦਾ ਤੇ ਉਹਦਾ ਪਿਓ, ਉਹਨੇ ਪੈਸੇ ਵੀ ਕੱਢ ਲਏ ਤੇ ਬੰਦੇ ਵੀ ਕੱਢ ਲਏ। ਜਿਨ੍ਹਾਂ ਦਾ ਬੰਦਾ ਮਰਦਾ ਹੁੰਦਾ ਸੀਗਾ, ਕਬਰ 'ਚ ਦੱਬਿਆ ਸੀ, ਉਹਨਾਂ ਦੇ ਕੰਜਰ ਦਾ ਘਰੇ ਦੇ ਬਾਰ ਦੇ ਮੂਹਰੇ ਰੱਖਿਆ ਹੋਇਆ ਕਰੇ। ਪਰਜਾ ਬੜੀ ਦੁਖੀ। ਉਹ ਕਹਿੰਦੇ ਵੀ ਬੜਾ ਪੰਗਾ ਹੋਇਆ ਯਾਰ। ਉਹਨਾਂ ਨੇ ਇੱਕ ਦਿਨ ਇਕੱਠ ਕਰ ਲਿਆ। ਇਕੱਠ ਕਰਕੇ ਸੱਥ ਦੇ ਵਿੱਚ ਕਹਿੰਦੇ ਕਹਿੰਦੇ ਭਾਵੇਂ ਦਾ ਇਹਦੇ ਨਾਲੋਂ ਤਾਂ ਇਹਦਾ ਪਿਓ ਹੀ ਚੰਗਾ ਸੀਗਾ, ਇਕੱਲੇ ਪੈਸੇ ਨਾਲ ਹੀ ਸਾਰ ਲੈਂਦਾ ਸੀ, ਇੱਕ ਦੋ ਰੁਪਈਏ ਕੱਢ ਕੇ ਮੂੰਹ ਚੋਂ।
ਹੂੰ।
ਇਹ ਕੰਜਰ ਦਾ ਕਹਿੰਦੇ ਸਾਡੇ ਲਿਆ ਲਿਆ ਮੁਰਦੇ ਬਾਰ ਚ ਧਰੀ ਜਾਂਦਾ। ਹੂੰ।
ਹੂੰ।
ਲਾਲਚੀ ਬੰਦੇ ਤਾਂ ਐ ਹੁੰਦੇ ਨੇਗੇ।
ਹੂੰ।